ਸਫ਼ਰ-ਏ-ਵਿਰਾਸਤ ਚੈਨਲ ਤੇ ਆਪ ਜੀ ਦਾ ਸਵਾਗਤ ਹੈ। ਮੈਂ ਹਾਂ ਕੁਲਬੀਰ ਕੌਰ। ਅੱਜ ਆਪਾਂ ਗੱਲ ਕਰਾਂਗੇ ਪੰਜਾਬੀ ਸੱਭਿਆਚਾਰ ਦੇ ਉਸ ਲੋਕ ਨਾਇਕ ਬਾਰੇ ਜਿਸ ਨੂੰ ਸਾਡੇ ਮਨਾਂ ਨੇ ਬਿਲਕੁਲ ਹੀ ਵਿਸਾਰ ਦਿੱਤਾ ਹੈ। ਇਹ ਇੱਕ ਕੋਸ਼ਿਸ਼ ਹੈ ਉਸ ਲੋਕ ਨਾਇਕ ਦੀ ਯਾਦ ਨੂੰ ਪੰਜਾਬੀ ਮਨਾਂ ਵਿੱਚ ਮੁੜ ਤੋਂ ਤਾਜ਼ਾ ਕਰਨ ਦੀ। ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਉਸ ਬਹਾਦਰ ਨੌਜਵਾਨ ਦੀ ਜਿਸ ਨੇ ਜ਼ੁਲਮ ਦੇ ਖਿਲਾਫ ਖੜ੍ਹ ਕੇ ਪੰਜਾਬੀ ਕੌਮ ਨੂੰ ਹਿੰਮਤ ਦਿੱਤੀ। ਕਲਪਨਾ ਕਰੋ, ਪੰਜਾਬ ਦੀ ਧਰਤੀ ਤੇ ਜ਼ੁਲਮ ਦੀਆਂ ਕਾਲੀਆਂ ਛਾਵਾਂ ਹਨ, ਲੋਕ ਡਰ ਦੇ ਸਾਏ ਹੇਠ ਜੀ ਰਹੇ ਹਨ, ਪਰ ਉਸ ਵੇਲੇ ਇੱਕ ਨੌਜਵਾਨ ਖੜ੍ਹਦਾ ਹੈ ਜਿਸ ਦੀ ਲਲਕਾਰ ਨਾਲ ਜ਼ਾਲਮਾਂ ਦੇ ਪੈਰ ਕੰਬ ਜਾਂਦੇ ਸਨ। ਉਹ ਸੀ ਜਿਉਣਾ ਮੌੜ, ਪੰਜਾਬ ਦਾ ਅਸਲੀ ਲੋਕ ਨਾਇਕ। ਜਿਉਣਾ ਮੌੜ ਸਿਰਫ ਇੱਕ ਯੋਧਾ ਨਹੀਂ ਸੀ, ਉਹ ਲੋਕਾਂ ਦੇ ਦਿਲਾਂ ਵਿੱਚ ਉਮੀਦ ਦੀ ਜੋਤ ਸੀ। ਉਸਨੇ ਆਪਣੀ ਤਲਵਾਰ ਨਾਲ ਨਾ ਸਿਰਫ ਦੁਸ਼ਮਣਾਂ ਨੂੰ ਹਰਾਇਆ, ਸਗੋਂ ਲੋਕਾਂ ਦੇ ਦਿਲਾਂ ਵਿੱਚ ਉਹ ਹਿੰਮਤ ਪੈਦਾ ਕੀਤੀ ਜੋ ਸਦੀਆਂ ਤੱਕ ਯਾਦ ਰਹੇਗੀ। ਕਿਹਾ ਜਾਂਦਾ ਹੈ ਕਿ ਜਦੋਂ ਵੀ ਕੋਈ ਉਸ ਦਾ ਨਾਮ ਲੈਂਦਾ ਸੀ, ਲੋਕਾਂ ਦੇ ਚਿਹਰੇ ਤੇ ਵਿਸ਼ਵਾਸ ਤੇ ਹੌਸਲਾ ਵਾਪਸ ਆ ਜਾਂਦਾ ਸੀ। ਅੱਜ ਵੀ ਜਿਉਣਾ ਮੌੜ ਸਿਰਫ ਇਤਿਹਾਸ ਦੀਆਂ ਕਿਤਾਬਾਂ ਤੱਕ ਸੀਮਤ ਨਹੀਂ ਹੈ। ਉਸ ਦਾ ਨਾਮ ਪੰਜਾਬ ਦੇ ਲੋਕ ਗੀਤਾਂ, ਵਾਰਾਂ ਤੇ ਕਹਾਣੀਆਂ ਵਿੱਚ ਜਿਉਂਦਾ ਹੈ। ਇਹੀ ਕਾਰਨ ਹੈ ਕਿ ਉਹ ਸਿਰਫ ਇੱਕ ਇਨਸਾਨ ਨਹੀਂ, ਸਗੋਂ ਪੰਜਾਬੀ ਲੋਕ ਸੱਭਿਆਚਾਰ ਦਾ ਇੱਕ ਜੀਵੰਤ ਪ੍ਰਤੀਕ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹ ਜਾਣਾਂਗੇ ਕਿ ਜਿਉਣਾ ਮੌੜ ਕੀ ਅਸਲ ਵਿੱਚ ਡਾਕੂ ਸੀ, ਕਿਉਂਕਿ ਅਸੀਂ ਉਹਨੂੰ ਡਾਕੂ ਬਣਾ ਕੇ ਹੀ ਜਿਹੜਾ ਵਾ ਪੇਸ਼ ਕੀਤਾ ਹੈ, ਜਦ ਕਿ ਉਹ ਡਾਕੂ ਨਹੀਂ ਸੀ, ਉਹ ਤਾਂ ਇੱਕ ਬਹੁਤ ਪਰਉਪਕਾਰੀ ਇਨਸਾਨ ਸੀ। ਕਿਵੇਂ ਇੱਕ ਸਧਾਰਨ ਨੌਜਵਾਨ ਡਾਕੇ ਮਾਰਨ ਲਈ ਮਜਬੂਰ ਹੋ ਜਾਂਦਾ ਹੈ ਅਤੇ ਉਸ ਦਾ ਜੀਵਨ ਕਿਹੋ ਜਿਹਾ ਸੀ, ਇਸ ਬਾਰੇ ਆਪਾਂ ਅੱਜ ਦੀ ਇਸ ਵੀਡੀਓ ਵਿੱਚ ਵਿਸਥਾਰ ਨਾਲ ਜਾਣਕਾਰੀ ਸਾਂਝੀ ਕਰਾਂਗੇ। ਪੰਜਾਬ ਦੀ ਧਰਤੀ ਸੂਰਬੀਰਾਂ, ਯੋਧਿਆਂ, ਸੰਤਾਂ ਅਤੇ ਗੁਰੂਆਂ ਦੀ ਧਰਤੀ ਹੈ। ਇਹ ਯੋਧੇ ਤੇ ਸੂਰਬੀਰ ਪੰਜਾਬ ਦੇ ਲੋਕ ਮਾਨਸ ਨੂੰ ਸਦਾ ਟੁੰਬਦੇ ਰਹੇ ਹਨ। ਇਹ ਪੰਜਾਬ ਦੀ ਅਣਖ, ਗੈਰਤ ਅਤੇ ਸਵੈਮਾਨ ਦੇ ਪ੍ਰਤੀਕ ਹਨ, ਜਿਨ੍ਹਾਂ ਤੋਂ ਪੰਜਾਬੀ ਸਦਾ ਪ੍ਰੇਰਣਾ ਲੈਂਦੇ ਰਹੇ ਹਨ। ਮਾਲਵੇ ਦਾ ਇਲਾਕਾ, ਜਿਸ ਨੂੰ ਜੰਗਲ ਦਾ ਇਲਾਕਾ ਵੀ ਆਖਦੇ ਹਨ, ਇੱਕ ਅਜਿਹਾ ਖਿੱਤਾ ਹੈ ਜਿਸ ਨੇ ਅਣਖ ਅਤੇ ਸਵੈਮਾਨ ਦੀ ਰਾਖੀ ਕਰਨ ਵਾਲੇ ਅਜਿਹੇ ਸੂਰਮੇ ਪੈਦਾ ਕੀਤੇ ਜੋ ਡਾਕੂਆਂ ਦੇ ਰੂਪ ਵਿੱਚ ਵਿਚਰਦੇ ਹੋਏ ਵੀ ਪੰਜਾਬ ਦੇ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਰਹੇ ਹਨ ਅਤੇ ਅੱਜ ਵੀ ਪੰਜਾਬੀ ਉਹਨਾਂ ਦੀਆਂ ਵਾਰਾਂ ਗਾ ਕੇ ਅਥਾਹ ਖੁਸ਼ੀ ਪ੍ਰਾਪਤ ਕਰਦੇ ਹਨ। ਸੁੱਚਾ ਸਿੰਘ ਸੂਰਮਾ ਅਤੇ ਜਿਉਣਾ ਮੌੜ ਅਜਿਹੇ ਦੋ ਮਲਵਈ ਲੋਕ ਨਾਇਕ ਹਨ, ਜਿਨ੍ਹਾਂ ਦਾ ਨਾਂ ਸੁਣ ਕੇ ਪੰਜਾਬੀ ਗੱਭਰੂਆਂ ਦੇ ਡੌਲੇ ਫੜਕਣ ਲੱਗ ਜਾਂਦੇ ਹਨ ਅਤੇ ਅੱਖਾਂ ਵਿੱਚ ਅਨੂਠੀ ਚਮਕ ਡਲ੍ਹਕਾਂ ਮਾਰਨ ਲੱਗਦੀ ਹੈ। ਜ਼ਿਲ੍ਹਾ ਸੰਗਰੂਰ ਦੇ ਪਿੰਡ ਮੌੜ ਦਾ ਜੰਮਪਲ, ਸਧਾਰਨ ਜੱਟ ਪਰਿਵਾਰ ਦੇ ਖੜਕ ਸਿੰਘ ਦਾ ਪੁੱਤਰ ਜਿਉਣਾ ਬੜਾ ਸਾਊ ਤੇ ਨਿਮਰ ਨੌਜਵਾਨ ਸੀ, ਜਿਸ ਨੂੰ ਸਮੇਂ ਦੀਆਂ ਪਰਿਸਥਿਤੀਆਂ ਨੇ ਡਾਕੇ ਮਾਰਨ ਲਈ ਮਜਬੂਰ ਕਰ ਦਿੱਤਾ। ਗੱਲ ਇਸ ਤਰ੍ਹਾਂ ਹੋਈ ਕਿ ਇੱਕ ਦਿਨ ਆਥਣ ਵੇਲੇ ਜਿਊਣ ਸਿੰਘ, ਜਿਸ ਨੂੰ ਆਮ ਕਰਕੇ ਜਿਊਣਾ ਕਹਿ ਕੇ ਬੁਲਾਉਂਦੇ ਸਨ, ਆਪਣੇ ਡੰਗਰਾਂ ਦੇ ਵਾੜੇ ਵਿੱਚ ਇਕੱਲਾ ਬੈਠਾ ਸੀ ਕਿ ਇੱਕ ਅੱਧਖੜ ਉਮਰ ਦਾ ਓਪਰਾ ਬੰਦਾ ਉਹਨਾਂ ਦੇ ਘਰ ਦਾ ਪਤਾ ਪੁੱਛਦਾ ਪੁਛਾਉਂਦਾ ਉਸ ਕੋਲ ਆਇਆ। ਉਸ ਓਪਰੇ ਪੁਰਸ਼ ਦਾ ਆਦਰ ਮਾਣ ਕਰਦਿਆਂ ਜਿਊਣੇ ਨੇ ਉਸ ਨੂੰ ਆਪਣੇ ਮੰਜੇ ਉੱਪਰ ਬਿਠਾ ਲਿਆ। ਓਪਰਾ ਬੰਦਾ ਆਖਣ ਲੱਗਾ, "ਭਤੀਜ, ਮੈਂ ਕਾਲੇ ਪਾਣੀ ਤੋਂ ਆਇਆ, ਤੇਰੇ ਵੱਡੇ ਭਾਈ ਕਿਸ਼ਨੇ ਕੋਲੋਂ। ਉਸ ਦਾ ਸੁਨੇਹਾ ਲੈ ਕੇ ਸਿੱਧਾ ਤੁਹਾਡੇ ਕੋਲ ਆਇਆ, ਫਿਰ ਆਪਣੇ ਪਿੰਡ ਜਾਊਂਗਾ।" ਉਸ ਨੇ ਕਿਹਾ, "ਬਈ ਜੇ ਤੂੰ ਉਸ ਦਾ ਭਾਈ ਹੈ ਤਾਂ ਡਸਕੇ ਵਾਲੇ ਡੋਗਰ ਤੋਂ ਬਦਲਾ ਲੈ ਕੇ ਉਸ ਨੂੰ ਮਾਰ ਕੇ, ਜਿਹਨੇ ਤੇਰੇ ਭਰਾ ਕਿਸ਼ਨੇ ਨੂੰ ਧੋਖੇ ਨਾਲ ਪੁਲਿਸ ਨੂੰ ਫੜਾ ਕੇ ਕਾਲੇ ਪਾਣੀ ਦੀ ਸਜ਼ਾ ਦਵਾਈ ਹੈ। ਭਤੀਜ, ਬੰਦਾ ਕਾਹਦਾ ਜਿਹਨੇ ਭਾਈ ਦਾ ਬਦਲਾ ਨਹੀਂ ਲਿਆ? ਡੋਗਰ ਮੌਜਾਂ ਕਰਦੇ ਤੇ ਭਾਈ ਕਾਲੇ ਨਰਕ ਭੋਗਦੇ।" ਕਿਸ਼ਨਾ ਜਿਊਣੇ ਤੋਂ ਕੁਝ ਵਰ੍ਹੇ ਵੱਡਾ ਸੀ, ਸ਼ੈਲ ਛਬੀਲਾ ਗੱਭਰੂ, ਮੌਜ ਮਸਤੀ ਕਰਨ ਵਾਲਾ। ਇਹ ਗੱਲ ਸੁਣ ਕੇ ਜਿਊਣੇ ਦਾ ਖੂਨ ਖੌਲ ਜਾਂਦਾ ਹੈ ਅਤੇ ਉਹ ਆਪਣੇ ਮਨ ਵਿੱਚ ਇਹ ਪੱਕੀ ਧਾਰ ਲੈਂਦਾ ਹੈ ਕਿ ਉਹ ਡੋਗਰੇ ਨੂੰ ਮਾਰ ਕੇ ਹੀ ਸਾਹ ਲਵੇਗਾ। ਦੋ ਮਹੀਨੇ ਬਾਅਦ ਫਿਰ ਜਿਉਣਾ ਆਪਣੇ ਚਾਰ ਸਾਥੀਆਂ ਨੂੰ ਨਾਲ ਲੈਂਦਾ ਹੈ, ਚਤਰਾ, ਅਤਰਾ, ਦੇਵਾ ਅਤੇ ਦੂਲੋ। ਪੰਜਵਾਂ ਜਿਉਣਾ ਮੌੜ ਖੁਦ। ਅਗਲੇ ਦਿਨ ਤੁਰ ਪੈਂਦੇ ਨੇ ਡੋਗਰ ਨੂੰ ਮਾਰਨ। ਇਹ ਜਿਹੜਾ ਡੋਗਰ ਸੀ, ਇਹ ਬਹੁਤ ਤਕੜਾ ਬੰਦਾ ਸੀ। ਸਰੀਰ 'ਚ ਵੀ ਬਹੁਤ ਤਕੜਾ ਸੀ ਤੇ ਰੁਤਬੇ ਵਿੱਚ ਵੀ ਬਹੁਤ ਤਕੜਾ ਬੰਦਾ ਸੀ। ਗਿਆਰਾਂ ਪਿੰਡਾਂ ਦਾ ਚੌਧਰੀ ਸੀ। ਇਹ ਮੁਸਲਮਾਨ ਸੀ ਅਹਿਮਦ ਡੋਗਰ। ਸੱਤ ਸਾਢੇ ਸੱਤ ਫੁੱਟ ਦਾ ਤਾਂ ਇਸ ਦਾ ਕੱਦ ਸੀ। ਉਸ ਦੇ ਕੱਦ ਤੋਂ ਤਾਂ ਪੁਲਿਸ ਵਾਲੇ ਵੀ ਡਰ ਜਾਂਦੇ ਸਨ। ਇੱਕ ਵਾਰ ਕਹਿੰਦੇ ਪੁਲਿਸ ਵਾਲਾ ਆਇਆ ਸੀ, ਕੋਈ ਹੱਥਕੜੀ ਲਾਉਣ ਲੱਗਿਆ ਡੋਗਰ ਨੂੰ। ਹੱਥਕੜੀ ਪੂਰੀ ਨਹੀਂ ਆਈ ਸੀ। ਕੱਪੜੇ ਇਹੋ ਜਿਹੇ ਪਾਉਂਦਾ ਸੀ ਕਿ ਵੱਡੇ ਵੱਡੇ ਰਾਜੇ ਮਹਾਰਾਜਿਆਂ ਨੂੰ ਵੀ ਫੇਲ ਕਰ ਦਿੰਦਾ ਸੀ ਅਤੇ ਡਾਕੂ ਉਹ ਵੀ ਸੀ ਪੂਰਾ ਚੋਟੀ ਦਾ। ਇੱਥੇ ਫਿਰ ਜਿਉਣਾ ਮੌੜ ਸਹੁੰ ਖਾਂਦਾ ਹੈ ਕਿ ਜੇ ਮੈਂ ਡੋਗਰ ਨੂੰ ਮਾਰ ਦਿੱਤਾ ਤਾਂ ਮੈਂ ਨੈਣਾ ਦੇਵੀ ਮਾਂ ਦੇ ਸੋਨੇ ਦਾ ਛੱਤਰ ਚੜ੍ਹਾ ਕੇ ਆਊਂਗਾ।
ਤੇ ਉਸ ਤੋਂ ਬਾਅਦ ਇਹ ਪਹੁੰਚ ਜਾਂਦੇ ਨੇ ਉਸ ਦੇ ਪਿੰਡ। ਇੱਥੇ ਫਿਰ ਜਿਉਣਾ ਮੌੜ ਇੱਕ ਮੱਝਾਂ ਬੱਕਰੀਆਂ ਚਰਾਉਣ ਵਾਲੇ ਦੇ ਹੱਥ ਚਿੱਠੀ ਲਿਖ ਕੇ ਡੋਗਰੇ ਨੂੰ ਭੇਜਦਾ ਹੈ। ਪਰ ਡੋਗਰਾ ਜਦੋਂ ਉਸ ਦੀ ਚਿੱਠੀ ਪੜ੍ਹਦਾ ਹੈ ਤਾਂ ਉਹ ਡਰਦਾ ਨਹੀਂ, ਸਗੋਂ ਆਪਣੀ ਬੰਦੂਕ ਕੱਢ ਲੈਂਦਾ ਹੈ ਤੇ ਕਹਿੰਦਾ ਹੈ ਕਿ ਝਾੜਾਂ ਦਾ ਗਿੱਦੜ ਆ, ਇਸ ਨੂੰ ਮਿੰਟ 'ਚ ਮਾਰ ਕੇ ਮੈਂ ਆ ਜਾਂਦਾ ਹੈ। ਇੱਕ ਤਾਂ ਉਸ ਨੂੰ ਆਪਣੇ ਕੱਦ ਕਾਠ ਦਾ ਹੰਕਾਰ ਸੀ, ਦੂਜਾ ਆਪਣੇ ਰੁਤਬੇ ਦਾ ਹੰਕਾਰ ਸੀ। ਪਰ ਉਹ ਇਹ ਭੁੱਲ ਗਿਆ ਸੀ ਕਿ ਕਿਹੜੇ ਬੰਦੇ ਨਾਲ ਮੇਰਾ ਮੱਥਾ ਲੱਗਣਾ ਹੈ। ਡੋਗਰ ਦੇ ਦੋ ਵਿਆਹ ਸੀ। ਉਸ ਦੀਆਂ ਘਰਵਾਲੀਆਂ ਨੇ ਬਹੁਤ ਮਿੰਨਤਾਂ ਤਰਲੇ ਕੀਤੇ ਕਿ ਨਾ ਜਾ, ਕਿਉਂਕਿ ਉਹਨਾਂ ਨੇ ਜਿਊਣੇ ਮੌੜ ਦੇ ਕਿੱਸੇ ਸੁਣੇ ਹੋਏ ਸੀ। ਇੱਥੇ ਡੋਗਰ ਕਿਸੇ ਦੀ ਨਹੀਂ ਮੰਨਦਾ ਅਤੇ ਉੱਥੋਂ ਕਹਿੰਦੇ ਲਾਲ ਘੋੜੀ ਸੀ ਉਸਦੇ ਕੋਲ, ਉਸਦੇ ਉੱਪਰ ਬੈਠ ਕੇ ਆਪਣੀ ਰਫਲ ਚੱਕਦਾ ਹੈ ਤੇ ਜਿਊਣੇ ਹੋਣਾਂ ਵੱਲ ਤੁਰ ਪੈਂਦਾ ਹੈ। ਜਦੋਂ ਡੋਗਰੇ ਨੂੰ ਇਕੱਲਾ ਆਉਂਦੇ ਦੇਖਿਆ ਤਾਂ ਜਿਉਣੇ ਮੌੜ ਨੇ ਆਪਣੇ ਸਾਥੀਆਂ ਨੂੰ ਵੀ ਪਰੇ ਕਰ ਦਿੱਤਾ ਕਿ ਇਕੱਲੇ ਨੂੰ ਮੈਂ ਇਕੱਲਾ ਹੀ ਟੱਕਰੂੰਗਾ। ਡੋਗਰਾ ਆਉਂਦਿਆਂ ਹੀ ਜਿਊਣੇ ਨੂੰ ਕਹਿੰਦਾ ਹੈ ਕਿ ਜਿਊਣਿਆ, ਬੜੀ ਕਾਹਲੀ 'ਚ ਲੱਗਦਾ, ਜਿੱਥੇ ਤੇਰਾ ਭਰਾ ਹੈ ਉੱਥੇ ਹੀ ਤੈਨੂੰ ਵੀ ਭੇਜ ਦਿੰਦਾ ਕਾਲੇ ਪਾਣੀ ਨੂੰ। ਹੁਣ ਇੱਥੇ ਕਈ ਲੋਕ ਇਹ ਕਹਿ ਦਿੰਦੇ ਕਿ ਜਦੋਂ ਜਿਊਣੇ ਮੌੜ ਨੂੰ ਇਹ ਖਬਰ ਮਿਲੀ ਡੋਗਰੇ ਨੂੰ ਮਾਰਨ ਵਾਲੀ, ਤਾਂ ਕਿਸ਼ਨਾ ਮਰ ਚੁੱਕਿਆ ਸੀ। ਕਾਲੇ ਪਾਣੀ ਦੀ ਸਜ਼ਾ 'ਚ ਉਹ ਮਰਿਆ ਨਹੀਂ ਸੀ, ਉਹ ਜਿਉਂਦਾ ਸੀ। ਉਹ ਕਿਵੇਂ ਮਰਿਆ ਕਿਸ਼ਨਾ? ਪਹਿਲਾਂ ਜਿਉਣਾ ਮਰਿਆ ਜਾਂ ਪਹਿਲਾਂ ਕਿਸ਼ਨਾ ਮਰਿਆ, ਇਹ ਵੀ ਤੁਹਾਨੂੰ ਅੱਗੇ ਜਾ ਕੇ ਦੱਸਾਂਗੇ। ਫਿਰ ਇਹ ਕਹਿੰਦਾ ਵੀ ਆ ਕਿ ਭੇਜਾਂ ਤੈਨੂੰ ਉੱਥੇ। ਇੱਥੋਂ ਫਿਰ ਅੱਖਾਂ ਲਾਲ ਹੁੰਦੀਆਂ ਨੇ ਜਿਊਣੇ ਮੌੜ ਦੀਆਂ। ਕਹਿੰਦਾ, ਗਦਾਰਾ ਕੋਈ ਗੱਲ ਨਹੀਂ। ਫਿਰ ਇੱਥੇ ਕਹਿੰਦੇ ਨੇ ਕਿ ਦੋਹਾਂ ਦੀ ਆਪਸ ਵਿੱਚ ਲੜਾਈ ਸ਼ੁਰੂ ਹੋ ਜਾਂਦੀ ਹੈ। ਡੋਗਰ ਜਦੋਂ ਆਪਣੀ ਰਫਲ ਦੇ ਨਾਲ ਫੈਰ ਕਰਦਾ ਹੈ ਤਾਂ ਉਸ ਦਾ ਫੈਰ ਮਿਸ ਹੋ ਜਾਂਦਾ ਹੈ। ਉਹ ਫੇਰ ਫੈਰ ਮਾਰਦਾ ਹੈ, ਦੋਨੋਂ ਫੈਰ ਮਿਸ ਹੋ ਜਾਂਦੇ ਹਨ। ਅਤੇ ਕਈ ਲੋਕ ਨੇ ਕਹਿੰਦੇ ਨੇ ਕਿ ਜਿਹੜਾ ਇੱਕ ਫੈਰ ਸੀ ਉਹ ਜਿਊਣੇ ਮੌੜ ਦੀ ਪੱਗ ਦੇ ਉੱਪਰਲੇ ਲੜ ਨੂੰ ਖਹਿੰਦਾ ਹੋਇਆ ਲੰਘ ਗਿਆ ਸੀ। ਫਿਰ ਕਰਦਾ ਹੈ ਜਿਉਣਾ ਮੌੜ ਵਾਰ। ਪਹਿਲੀ ਗੋਲੀ ਘੋੜੀ ਦੇ ਵੱਜਦੀ ਹੈ, ਘੋੜੀ ਤੋਂ ਥੱਲੇ ਡਿੱਗਦਾ ਡੋਗਰ। ਹੁਣ ਇੱਥੇ ਕਈ ਲੋਕ ਇਹ ਵੀ ਕਹਿੰਦੇ ਨੇ ਕਿ ਡੋਗਰ ਘੋੜੀ ਮੋੜਨ ਲੱਗਿਆ ਹੀ ਘੋੜੀ ਦਾ ਗਿੱਟਾ ਮੋਚ ਗਿਆ ਸੀ ਅਤੇ ਘੋੜੀ ਥੱਲੇ ਡਿੱਗ ਪਈ ਸੀ। ਥੱਲੇ ਜਦੋਂ ਡਿੱਗਿਆ ਡੋਗਰ, ਫਿਰ ਉਸ ਦੇ ਲੱਤ 'ਚ ਗੋਲੀ ਮਾਰੀ ਸੀ ਜਿਊਣੇ ਮੌੜ ਨੇ। ਲੱਤ 'ਚ ਗੋਲੀ ਮਾਰ ਕੇ ਉਸ ਦੇ ਕੋਲ ਗਿਆ, ਉਸ ਦੀ ਛਾਤੀ ਤੇ ਪੈਰ ਰੱਖਿਆ, ਫਿਰ ਉਸ ਨੂੰ ਮਾਰਿਆ। ਡੋਗਰ ਨੂੰ ਮਾਰ ਕੇ ਜਿਉਣਾ ਮੌੜ ਇੱਕ ਚਿੱਠੀ ਲਿਖਦਾ ਹੈ ਕਿ ਇਹ ਡੋਗਰ ਦਾ ਕਤਲ ਮੋੜਾਂ ਵਾਲੇ ਜਿਊਣੇ ਨੇ ਕੀਤਾ ਹੈ, ਐਵੇਂ ਕਿਸੇ ਹੋਰ ਨੂੰ ਤੰਗ ਨਾ ਕਰੀ ਜਾਇਓ, ਮੈਂ ਆਪਣੇ ਭਰਾ ਦਾ ਬਦਲਾ ਅੱਜ ਲੈ ਲਿਆ ਹੈ ਇਸ ਦੇ ਤੋਂ। ਕਹਿੰਦੇ ਮਿੰਨਤਾਂ ਵੀ ਕੀਤੀਆਂ ਸੀ ਡੋਗਰ ਨੇ ਉੱਥੇ ਵੀ ਯਾਰ ਮੈਨੂੰ ਨਾ ਮਾਰ, ਤੂੰ ਮੇਰੇ ਭਰਾਵਾਂ ਵਰਗਾ ਹੈ। ਜਿਉਣਾ ਮੌੜ ਕਹਿੰਦਾ, ਮੈਂ ਤੈਨੂੰ ਛੱਡ ਦਿੰਦਾ ਜੇ ਮੇਰੇ ਭਰਾ ਦਾ ਹੁਕਮ ਨਾ ਹੁੰਦਾ ਤਾਂ, ਜੇ ਤੂੰ ਯਾਰ ਮਾਰ ਨਾ ਕੀਤੀ ਹੁੰਦੀ ਫਿਰ ਮੈਂ ਤੈਨੂੰ ਛੱਡ ਦਿੰਦਾ, ਹੁਣ ਮੈਂ ਤੈਨੂੰ ਨਹੀਂ ਛੱਡਾਂਗਾ।
ਜਿਉਣੇ ਮੌੜ ਨੂੰ ਉਦੋਂ ਵੀ ਲੋਕ ਡਾਕੂ ਨਹੀਂ ਕਹਿੰਦੇ ਸੀ। ਉਹ ਕਹਿੰਦੇ ਸੀ ਕਿ ਦੋ ਤਰ੍ਹਾਂ ਦੇ ਡਾਕੂ ਨੇ, ਇੱਕ ਹੈਗੇ ਨੇ ਘਰ ਲੁੱਟਣ ਵਾਲੇ ਤੇ ਦੂਜਾ ਹੈ ਜਿਉਣਾ ਮੌੜ, ਜਿਹੜਾ ਦੁੱਖ ਸੁਣਨ ਵਾਲਾ ਡਾਕੂ ਆ। ਉਸ ਨੂੰ ਕਹਿੰਦੇ ਸੀ ਧਰਮੀ ਡਾਕੂ। ਇਹ ਪੰਜਾਬ ਦੀਆਂ ਧੀਆਂ ਭੈਣਾਂ ਉਦੋਂ ਜਿਉਣੇ ਮੌੜ ਦੇ ਨਾਮ ਦੀਆਂ ਬੋਲੀਆਂ ਪਾਉਂਦੀਆਂ ਹੁੰਦੀਆਂ ਸੀ। ਪੰਜਾਬ ਦੀ ਹਰ ਧੀ ਭੈਣ ਜਿਉਣੇ ਮੌੜ ਨੂੰ ਆਪਣਾ ਭਰਾ ਮੰਨਦੀ ਸੀ। ਇਹੋ ਜਿਹੀ ਛਵੀ ਸੀ ਜਿਉਣੇ ਮੌੜ ਦੀ। ਇਹੋ ਜਿਹੀ ਛਵੀ ਕਿਉਂ ਸੀ? ਕਿਹੋ ਜਿਹੇ ਕੰਮ ਇਸਨੇ ਕੀਤੇ ਸੀ? ਹੁਣ ਜਿਉਣਾ ਮੌੜ ਇੰਨਾ ਵੱਡਾ ਨਾਇਕ ਕਿਵੇਂ ਬਣ ਗਿਆ? ਡਾਕੂ ਤਾਂ ਹੋਰ ਵੀ ਬੜੇ ਸੀ, ਪੈਰ ਪੈਰ ਤੇ ਹੁੰਦੇ ਸੀ ਉਦੋਂ ਡਾਕੂ। ਜਿਉਣਾ ਮੌੜ ਲੋਕਾਂ ਦਾ ਇੰਨਾ ਚਹੇਤਾ ਤੇ ਪੰਜਾਬ ਦਾ ਲੋਕ ਨਾਇਕ ਕਿਵੇਂ ਬਣ ਗਿਆ? ਕਹਿੰਦੇ ਜਿਉਣੇ ਮੌੜ ਦੇ ਅਸੂਲ ਸੀ ਜਿਹੜੇ ਉਸਨੇ ਬਣਾਏ ਹੋਏ ਸੀ, ਆਪਦੇ ਸਾਥੀਆਂ ਨੂੰ ਵੀ ਦੱਸੇ ਹੋਏ ਸੀ। ਗਰੁੱਪ 'ਚ ਉਸਦੇ ਤੇਰਾਂ ਬੰਦੇ ਸੀ। ਉਹਨਾਂ ਨੂੰ ਬਿਠਾ ਕੇ ਰੋਹੀਆਂ 'ਚ ਉਹਨਾਂ ਨੂੰ ਕਹਿੰਦਾ, ਆ ਮੇਰੇ ਅਸੂਲ ਜੇ, ਇਹਨਾਂ ਦੇ ਹਿਸਾਬ ਨਾਲ ਚੱਲਣਾ ਤਾਂ ਰਹੋ ਗਰੁੱਪ 'ਚ, ਨਹੀਂ ਤੇ ਛੱਡ ਕੇ ਕਿਤੇ ਹੋਰ ਚਲੇ ਜਾਓ। ਕਹਿੰਦਾ ਇੱਕ ਤਾਂ ਕਿਸੇ ਵੀ ਧਾਰਮਿਕ ਜਗ੍ਹਾ ਤੇ ਡਾਕਾ ਨਹੀਂ ਮਾਰਨਾ, ਕਿਸੇ ਵੀ ਗਰੀਬ ਨੂੰ ਨਹੀਂ ਲੁੱਟਣਾ। ਦੂਜਾ ਕਹਿੰਦਾ ਜਿਹੜੀ ਵੀ ਲੁੱਟ ਦੀ ਰਕਮ ਹੋਵੇਗੀ, ਲੁੱਟਿਆ ਹੋਇਆ ਮਾਲ ਹੋਵੇਗਾ, ਉਹ ਇਸ ਤਰ੍ਹਾਂ ਨਹੀਂ ਕਿ ਚੋਰਾਂ ਵਾਂਗੂ ਇੱਥੇ ਵੰਡੀਆਂ ਪਾ ਲਾਂਗੇ, ਆਪਸ ਵਿੱਚ ਵੰਡ ਲਾਂਗੇ, ਲੁੱਟ ਕੇ ਲੋੜਵੰਦਾਂ ਨੂੰ ਦੇਵਾਂਗੇ। ਲੁੱਟਦਾ ਵੀ ਉਹਨਾਂ ਤੋਂ ਸੀ ਜਿਹੜੇ ਲੋਕਾਂ ਨੂੰ ਲੁੱਟਦੇ ਸੀ, ਭਾਵ ਅਮੀਰਾਂ ਤੋਂ, ਅਤੇ ਅਮੀਰਾਂ ਤੋਂ ਲੁੱਟ ਕੇ ਉਹ ਗਰੀਬਾਂ ਅਤੇ ਲੋੜਵੰਦਾਂ ਨੂੰ ਵੰਡਦਾ ਸੀ। ਆਪਦੇ ਕੋਲ ਕੁਝ ਨਹੀਂ ਰੱਖਦਾ ਸੀ, ਨਾ ਆਪਣੇ ਸਾਥੀਆਂ ਨੂੰ ਰੱਖਣ ਦਿੰਦਾ ਸੀ। ਅੰਨ੍ਹਾ ਮਾਲ ਲੁੱਟਿਆ ਜਿਉਣੇ ਮੌੜ ਨੇ, ਬਹੁਤ ਡਾਕੇ ਮਾਰੇ, ਪਰ ਆਪਦੇ ਕੋਲ ਕੁਝ ਨਹੀਂ ਰੱਖਿਆ। ਨਾ ਕੋਈ ਜ਼ਮੀਨ ਜਾਇਦਾਦ ਬਣਾਈ, ਨਾ ਕੋਈ ਜਗੀਰਾਂ ਬਣਾਈਆਂ, ਨਾ ਕੋਈ ਮਹਿਲ ਮਨਾਰੇ ਬਣਾਏ। ਰੋਹੀਆਂ ਹੀ ਇਸ ਦਾ ਘਰ ਸੀ। ਤੁਰਦੇ ਫਿਰਦੇ ਜੇ ਕਿਤੇ ਜਾਂਦੇ ਤਾਂ ਲੋਕ ਪਿਆਰ ਕਰਦੇ ਸੀ। ਜਿੱਥੇ ਵੀ ਰੁਕਦੇ ਮੂੰਹ ਤੇ ਬੰਨਿਆ ਹੁੰਦਾ ਸੀ, ਉਦੋਂ ਉਹ ਕੱਪੜਾ ਲਾਹ ਕੇ ਕਹਿ ਦਿੰਦਾ ਸੀ ਕਿ ਰੋਟੀ ਖਾਣੀ ਆ। ਜਿਨ੍ਹਾਂ ਦੇ ਘਰੇ ਜਾਂਦਾ ਸੀ ਉਹੀ ਰੋਟੀ ਖਵਾਉਂਦੇ ਅਤੇ ਫਿਰ ਉਹਨਾਂ ਨੂੰ ਪੁੱਛਦਾ ਕਿ ਇਸ ਪਿੰਡ ਵਿੱਚ ਕੋਈ ਦੁੱਖ ਤਕਲੀਫ ਤਾਂ ਨਹੀਂ, ਕੋਈ ਗਰੀਬ ਗੁਰਬਾ ਤਾਂ ਨਹੀਂ ਜਿਸ ਨੂੰ ਮੇਰੀ ਲੋੜ ਹੋਵੇ ਮਦਦ ਦੀ, ਕਿਸੇ ਦੀ ਧੀ ਧਿਆਣੀ ਨੂੰ ਕੋਈ ਤੰਗ ਕਰਦਾ ਹੋਵੇ। ਇਹ ਅਸੂਲ ਸੀ ਜਿਉਣੇ ਮੌੜ ਦਾ। ਸ਼ਾਹੂਕਾਰ ਜਿਹੜੇ ਕਿਰਤੀ ਤੇ ਮਿਹਨਤੀਆਂ ਨੂੰ ਲੁੱਟਦੇ ਰਹਿੰਦੇ ਸੀ, ਉਹਨਾਂ ਦੀਆਂ ਜ਼ਮੀਨਾਂ ਹੜੱਪਣ ਦੀਆਂ ਚਾਲਾਂ ਚੱਲਦੇ ਰਹਿੰਦੇ ਸੀ। ਸ਼ਾਹੂਕਾਰ ਜਿਹੜੇ ਜਿਉਣਾ ਜਾਂਦਾ ਸੀ, ਉਹਨਾਂ ਦੀਆਂ ਵਹੀ ਖਾਤਿਆਂ ਨੂੰ ਅੱਗ ਲਾ ਦਿੰਦਾ ਸੀ। ਆਹ ਸੀ ਜਿਉਣਾ ਮੌੜ, ਤਾਂ ਬਣਿਆ ਉਹ ਲੋਕ ਨਾਇਕ। ਹੁਣ ਜਿਉਣਾ ਮੌੜ ਦੇਖਣ ਨੂੰ ਕਿਹੋ ਜਿਹਾ ਸੀ? ਬਾਈ ਸਾਲ ਦਾ ਗੱਭਰੂ ਸੀ ਨੌਜਵਾਨ। ਜਦੋਂ ਬਾਗੀ ਹੋਇਆ ਉਹ, ਰੰਗ ਉਸ ਦਾ ਕਣਕ ਵੰਨਾ ਸੀ, ਕੱਦ ਦਾ ਠੀਕ ਠਾਕ ਸੀ, ਜਿਵੇਂ ਡੋਗਰ ਬਹੁਤ ਉੱਚਾ ਸੀ ਕੱਦ ਦਾ ਜਿਉਣੇ ਮੌੜ ਦਾ। ਕੱਦ ਇੰਨਾ ਜ਼ਿਆਦਾ ਉੱਚਾ ਨਹੀਂ ਸੀ, ਸਰੀਰ ਦਾ ਭਰਵਾਂ ਸੀ, ਨਿੱਗਰ ਸੀ। ਉਸ ਦੇ ਨੱਕ ਤੇ ਇੱਕ ਨਿਸ਼ਾਨ ਸੀ।
ਜਿਸ ਦੀ ਵਜ੍ਹਾ ਕਰਕੇ ਬਾਅਦ 'ਚ ਇਹ ਫੜਿਆ ਵੀ ਜਾਂਦਾ ਹੈ। ਇਸ ਦੇ ਨੱਕ ਤੇ ਉਹ ਨਿਸ਼ਾਨ ਪਿਆ ਕਿਵੇਂ? ਹੁਣ ਧਰਮੀ ਡਾਕੂ ਸੀ, ਲੋਕ ਡਰਦੇ ਨਹੀਂ ਸੀ। ਜਦੋਂ ਦੱਸ ਦਿੰਦਾ ਸੀ ਕਿ ਮੈਂ ਜਿਉਣਾ ਹਾਂ ਤਾਂ ਹੱਥਾਂ ਤੇ ਚੱਕ ਲੈਂਦੇ ਸੀ ਲੋਕੀ, ਰੋਟੀ ਪਾਣੀ ਖਵਾਉਂਦੇ ਸੀ, ਉੱਥੇ ਹੀ ਸੌਂ ਵੀ ਜਾਂਦੇ ਸੀ। ਪਰ ਕਹਿੰਦੇ ਨੇ ਕਿ ਇੱਕ ਮਿੱਤਾ ਨਾਮ ਦਾ ਬੰਦਾ ਸੀ ਜਿਸ ਦੇ ਖੇਤ ਵਿੱਚ ਇਹ ਸੌਂ ਜਾਂਦੇ ਨੇ। ਉਦੋਂ ਇਹਨਾਂ ਦੇ ਇਹਨਾਂ ਨੂੰ ਫੜਾਉਣ ਦਾ ਸਰਕਾਰ ਵੱਲੋਂ ਇਨਾਮ ਰੱਖਿਆ ਗਿਆ ਸੀ, ਤਾਂ ਉਸਦੇ ਮਨ ਵਿੱਚ ਇਹ ਲਾਲਚ ਆ ਜਾਂਦਾ ਹੈ ਕਿ ਜਿਉਣਾ ਮੌੜ ਤਾਂ ਮੇਰੇ ਖੇਤਾਂ ਵਿੱਚ ਸੁੱਤਾ ਪਿਆ ਹੈ, ਤਾਂ ਉਹ ਮੁਖਬਰੀ ਕਰ ਦਿੰਦਾ ਹੈ। ਡਾਕੂ ਸੀ ਜਿਉਣਾ ਮੌੜ, ਡਾਕੇ ਮਾਰਦੇ ਥੱਕ ਗਏ ਸੀ, ਤਾਂ ਉਹ ਥੱਕੇ ਹੋਏ ਉੱਥੇ ਹੀ ਸੌਂ ਗਏ। ਮੁਖਬਰੀ ਸੁਣਨ ਤੋਂ ਬਾਅਦ ਵਿੱਚ ਉੱਥੋਂ ਪੁਲਿਸ ਜਿਹੜੀ ਆ ਉਹਨੂੰ ਫੜਨ ਲਈ ਚੱਲ ਪੈਂਦੀ ਹੈ। ਪਰ ਜਿਹੜੀ ਘੋੜੀ ਸੀ ਜਿਊਣੇ ਮੌੜ ਦੀ, ਬੱਗੀ ਘੋੜੀ, ਉਹ ਬਹੁਤ ਸਿਆਣੀ ਤੇ ਵਫਾਦਾਰ ਘੋੜੀ ਸੀ। ਜਾਨਵਰ ਪੁਰਾਣੇ ਜਿਹੜੇ ਆਪਾਂ ਦੇਖਦੇ ਹਾਂ ਇਤਿਹਾਸ 'ਚ ਵੀ, ਜਾਨਵਰ ਬਹੁਤ ਸੂਝਵਾਨ ਤੇ ਵਫਾਦਾਰ ਹੁੰਦੇ ਰਹੇ ਹਨ, ਕਿਉਂਕਿ ਜਿਹੜੀ ਘੋੜੀ ਆ ਜਿਊਣੇ ਮੌੜ ਨੇ, ਇਹ ਮਹਾਰਾਜੇ ਦੀ ਸੀ, ਪਟਿਆਲੇ ਵਾਲੇ ਦੀ। ਇਹ ਕਦੇ ਉਹਨਾਂ ਦੀ ਘੋੜੀ ਹੁੰਦੀ ਸੀ, ਬੱਗੀ ਘੋੜੀ। ਤੇ ਜਦੋਂ ਪੁਲਿਸ ਦੇ ਘੋੜੇ ਆਉਂਦੇ ਹੋਏ ਦੇਖੇ, ਆਵਾਜ਼ਾਂ ਸੁਣੀਆਂ, ਤਾਂ ਉਹ ਹਿਣਕਣ ਲੱਗ ਪਈ, ਕਿਉਂਕਿ ਉਹ ਜਿਉਣੇ ਮੌੜ ਨੂੰ ਉਠਾਉਣਾ ਚਾਹੁੰਦੀ ਸੀ, ਪਰ ਉਹ ਗੂੜ੍ਹੀ ਨੀਂਦ ਵਿੱਚ ਸੁੱਤਾ ਪਿਆ ਸੀ, ਥੱਕਾ ਹੋਇਆ ਸੀ। ਉਹ ਵਾਰ-ਵਾਰ ਹਿਣਕਦੀ ਆ, ਕੋਸ਼ਿਸ਼ ਕਰਦੀ ਆ ਜਿਉਣੇ ਮੌੜ ਨੂੰ ਜਗਾਉਣ ਦੀ। ਤਾਂ ਉਸ ਨੇ ਫਿਰ ਉਹਨੂੰ ਉਠਾਉਣ ਵਾਸਤੇ ਅਖੀਰ ਵਿੱਚ ਆਪਣਾ ਖੁਰ ਜਿਹੜਾ ਸੀ ਉਹਦੇ ਮੂੰਹ ਤੇ ਮਾਰਿਆ। ਹੁਣ ਖੁਰ ਉਹ ਮਜ਼ਬੂਤ ਹੁੰਦੇ ਨੇ ਤੇ ਤਿੱਖੇ ਹੁੰਦੇ ਨੇ, ਮੂੰਹ ਦੀ ਜਗ੍ਹਾ ਤੇ ਉਹ ਖੁਰ ਉਸਦੇ ਨੱਕ ਤੇ ਵੱਜ ਗਿਆ ਤੇ ਉਹ ਲਹੂ ਲੁਹਾਨ ਹੋ ਗਿਆ। ਉੱਥੇ ਹੁਣ ਘੋੜੀ ਦੀ ਸਿਆਣਪ ਨੇ ਇਹਨਾਂ ਦੀ ਜਾਨ ਤਾਂ ਬਚਾ ਲਈ, ਪਰ ਉਸਦੇ ਜਿਹੜਾ ਜ਼ਖਮ ਸੀ ਉਹ ਪੱਕਾ ਪੈ ਗਿਆ ਜਿਉਣੇ ਮੌੜ ਤੇ। ਹੁਣ ਇੱਥੇ ਆਪਾਂ ਗੱਲ ਕਰਦੇ ਹਾਂ ਕਿ ਕਿਸ਼ਨੇ ਨੂੰ ਕਿਉਂ ਫੜਾਇਆ ਸੀ ਡੋਗਰ ਨੇ। ਡੋਗਰ ਜਿਹੜੇ ਪੱਗ ਵੱਟ ਭਰਾ ਬਣਿਆ ਸੀ ਕਿਸ਼ਨੇ ਦਾ, ਉਸਨੇ ਉਸ ਨੂੰ ਕਿਉਂ ਫੜਾਇਆ? ਹਾਲਾਂਕਿ ਕਿਸ਼ਨਾ ਅਤੇ ਡੋਗਰੇ ਵਿੱਚੋਂ ਜਿਹੜਾ ਡਾਕਾ ਮਾਰਦਾ ਸੀ ਉਹ ਸਭ ਤੋਂ ਵੱਧ ਕਿਸ਼ਨਾ ਮਾਰਦਾ ਸੀ। ਪੰਜ ਸਾਲ ਕਿਸ਼ਨਾ ਡਾਕੂ ਬਣਿਆ ਰਿਹਾ। ਕਿਸ਼ਨਾ ਜਗੀਰਦਾਰਾਂ ਤੋਂ ਅੱਕਿਆ ਹੋਇਆ ਸੀ, ਉਹਨਾਂ ਦੇ ਜ਼ੁਲਮ ਤੋਂ ਅੱਕਿਆ ਹੋਇਆ ਸੀ, ਜਿਸ ਕਰਕੇ ਉਹ ਡਾਕੂ ਬਣਦਾ ਹੈ। ਡੋਗਰ ਦੇ ਘਰੇ ਦੋ ਪੇਟੀਆਂ ਸੋਨੇ ਦੀਆਂ ਭਰੀਆਂ ਪਈਆਂ ਸੀ, ਜਿਹੜੀਆਂ ਕਿਸ਼ਨਾ ਡਾਕੇ ਮਾਰ ਕੇ ਲਿਆਇਆ ਸੀ ਲੁੱਟ ਕੇ, ਸੋਨਾ ਚਾਂਦੀ। ਪਰ ਕਿਸ਼ਨੇ 'ਚ ਇੱਕ ਕਮਜ਼ੋਰੀ ਸੀ ਜਿਹੜੀ ਕਿ ਜਿਊਣੇ ਮੌੜ 'ਚ ਨਹੀਂ ਸੀ। ਕਿਸ਼ਨਾ ਦਾਰੂ ਪੀਂਦਾ ਸੀ। ਇਹੀ ਕਮਜ਼ੋਰੀ ਦਾ ਫਾਇਦਾ ਚੁੱਕਿਆ ਸੀ ਡੋਗਰ ਨੇ। ਹੁਣ ਡੋਗਰ ਨੇ ਫੜਾਇਆ ਕਿਉਂ? ਜੇ ਇੰਨਾ ਹੀ ਮਾੜਾ ਬੰਦਾ ਸੀ ਡੋਗਰ, ਤਾਂ ਕਿਸ਼ਨੇ ਦੀ ਇੰਨਾ ਟਾਈਮ ਯਾਰੀ ਕਿਵੇਂ ਚੱਲ ਗਈ ਡੋਗਰ ਨਾਲ? ਡੋਗਰ ਨੇ ਫੜਾਇਆ ਕਿਉਂ, ਇਸ ਦਾ ਤੁਹਾਨੂੰ ਕਾਰਨ ਦੱਸਦੇ ਹਾਂ। ਕਿਸ਼ਨਾ ਜਿਹਦੀ ਦੁਸ਼ਮਣੀ ਸੀ ਜਗੀਰਦਾਰ ਨਾਲ, ਉਸ ਦਾ ਕਤਲ ਕਰ ਦਿੰਦਾ ਹੈ। ਉਹ ਵੀ ਬਹੁਤ ਪਹੁੰਚਿਆ ਹੋਇਆ ਸੀ, ਰਾਜੇ ਮਹਾਰਾਜਿਆਂ ਦੇ ਘਰਾਂ ਤੱਕ ਪਹੁੰਚ ਸੀ ਉਸ ਜਗੀਰਦਾਰ ਦੀ। ਜਦੋਂ ਕਤਲ ਕਰ ਦਿੰਦਾ ਹੈ ਕਿਸ਼ਨਾ, ਤਾਂ ਉਸ ਦੇ ਮਗਰ ਪੁਲਿਸ ਲੱਗ ਜਾਂਦੀ ਹੈ।
ਜਦੋਂ ਜਗੀਰਦਾਰ ਦਾ ਕਤਲ ਹੋ ਜਾਂਦਾ ਹੈ ਤਾਂ ਪੁਲਿਸ ਜਿਊਣੇ ਦੇ ਘਰ ਆ ਜਾਂਦੀ ਹੈ, ਪਰ ਕਿਸ਼ਨਾ ਘਰ ਨਹੀਂ ਹੁੰਦਾ ਤਾਂ ਉਹ ਉਸ ਦੀ ਭੈਣ ਅਤੇ ਜਿਊਣੇ ਨੂੰ ਚੁੱਕ ਕੇ ਲੈ ਜਾਂਦੇ ਹਨ ਅਤੇ ਉਹਨਾਂ ਨੂੰ ਬਹੁਤ ਕੁੱਟਦੇ ਹਨ। ਕਿਸ਼ਨਾ ਜਦੋਂ ਡੋਗਰ ਨਾਲ ਬੈਠਾ ਦਾਰੂ ਪੀ ਰਿਹਾ ਹੁੰਦਾ ਹੈ ਜਦੋਂ ਕਿਸ਼ਨਾ ਡੋਗਰ ਨਾਲ ਬੈਠਾ ਦਾਰੂ ਪੀ ਰਿਹਾ ਹੁੰਦਾ ਹੈ ਤਾਂ ਉਸ ਦੀ ਮਾਂ ਆਣ ਕੇ ਇਸ ਨੂੰ ਬੜੀਆਂ ਲਾਹਨਤਾਂ ਪਾਉਂਦੀ ਹੈ ਕਿ ਤੇਰੇ ਕਰਕੇ ਪੁਲਿਸ ਕਦੀ ਤੇਰੀ ਭੈਣ ਨੂੰ ਚੁੱਕ ਕੇ ਲੈ ਜਾਂਦੀ, ਤੇਰੇ ਭਰਾ ਨੂੰ ਚੁੱਕ ਕੇ ਲੈ ਜਾਂਦੀ ਹੈ ਅਤੇ ਤੇਰੀਆਂ ਧੀਆਂ ਭੈਣਾਂ ਥਾਣਿਆਂ ਵਿੱਚ ਰੁਲ ਰਹੀਆਂ ਹਨ, ਭਰਾ ਤੇਰੇ ਨੂੰ ਕੁੱਟ ਪੈ ਰਹੀ ਹੈ। ਉਦੋਂ ਜਿਉਣਾ ਬਹੁਤ ਸਾਊ ਬੰਦਾ ਸੀ, ਉਹ ਸਿਰਫ ਆਪਣੇ ਕੰਮ ਤੱਕ ਸੀਮਤ ਰਹਿੰਦਾ ਸੀ, ਪਰ ਉਸ ਸਾਊ ਨੂੰ ਵੀ ਆਪਣੇ ਭਰਾ ਦਾ ਕਰਕੇ ਪੁਲਿਸ ਦੀ ਕੁੱਟ ਸਹਿਣੀ ਪੈਂਦੀ ਹੈ। ਇੱਥੇ ਡੋਗਰਾ ਇਹ ਸੋਚਦਾ ਹੈ ਕਿ ਕਿਸ਼ਨਾ ਕਿਤੇ ਪੁਲਿਸ ਨੂੰ ਸੱਚ ਨਾ ਦੱਸ ਦੇਵੇ, ਵੀ ਕਿਤੇ ਇਹ ਨਾ ਹੋਵੇ ਕਿ ਆਪਣਾ ਲੁਕਾਇਆ ਹੋਇਆ ਮਾਲ ਪੁਲਿਸ ਨੂੰ ਦੱਸ ਦੇਵੇ ਜਾਂ ਆਪਣਾ ਅੱਧਾ ਮਾਲ ਮੇਰੇ ਕੋਲੋਂ ਮੰਗੇ। ਦੂਸਰੇ ਪਾਸੇ ਕਿਸ਼ਨੇ ਦਾ ਪੁਲਿਸ ਨੇ ਪੰਜ ਸੌ ਰੁਪਏ ਦਾ ਇਨਾਮ ਵੀ ਰੱਖਿਆ ਹੋਇਆ ਸੀ। ਫਿਰ ਉਸਦੇ ਮਨ ਵਿੱਚ ਲਾਲਚ ਆ ਜਾਂਦਾ ਹੈ ਕਿ ਕਿਉਂ ਨਾ ਮੈਂ ਪੁਲਿਸ ਨੂੰ ਦੱਸ ਕੇ ਇੱਕ ਤਾਂ ਪੰਜ ਸੌ ਰੁਪਈਆ ਵੀ ਲਵਾਂ, ਚੰਗਾ ਵੀ ਬਣ ਜਾਵਾਂ ਤੇ ਦੂਜਾ ਸਾਰਾ ਲੁੱਟਿਆ ਮਾਲ ਆਪਣੇ ਹੀ ਕੋਲ ਰੱਖ ਲਵਾਂ। ਫਿਰ ਉਸਨੇ ਕਿਸ਼ਨੇ ਦੀ ਜਿਹੜੀ ਕਮਜ਼ੋਰੀ ਸੀ ਦਾਰੂ ਪੀਣ ਦੀ, ਉਹਦਾ ਫਾਇਦਾ ਚੁੱਕਿਆ। ਉਸਨੇ ਉਸ ਨੂੰ ਰੱਜ ਕੇ ਦਾਰੂ ਪਿਆਈ ਅਤੇ ਉਸ ਨੂੰ ਐ ਬਿਲਕੁਲ ਦਾਰੂ ਪਿਆ ਕੇ ਜਦੋਂ ਰਜਾ ਦਿੱਤਾ ਤਾਂ ਕਹਿੰਦੇ ਸੰਗਲਾਂ ਨਾਲ ਮੰਜੇ ਤੇ ਬੰਨ੍ਹ ਕੇ ਉਹ ਉਦੋਂ ਫਿਰ ਉੱਠ ਕੇ ਥਾਣੇ ਚਲਾ ਜਾਂਦਾ ਹੈ, ਪੁਲਿਸ ਨੂੰ ਬੁਲਾ ਲਿਆਉਂਦਾ ਹੈ ਅਤੇ ਕਿਸ਼ਨੇ ਨੂੰ ਫੜਾ ਦਿੰਦਾ ਹੈ। ਕਿਸ਼ਨੇ ਨੂੰ ਫਿਰ ਹੋ ਜਾਂਦੀ ਹੈ ਕਾਲੇ ਪਾਣੀ ਦੀ ਸਜ਼ਾ। ਹੁਣ ਇੱਥੇ ਵਾਪਸ ਆਉਂਦੇ ਹਾਂ ਕਿ ਡੋਗਰਾ ਮਾਰਨ ਤੇ ਕਿਵੇਂ ਫੜਿਆ ਜਾਂਦਾ ਜਿਉਣਾ, ਫਿਰ ਕਿਵੇਂ ਉਸ ਦੀ ਮੌਤ ਹੁੰਦੀ ਹੈ ਅਤੇ ਡੋਗਰ ਨੂੰ ਜਦੋਂ ਮਾਰਿਆ ਉਦੋਂ ਬਾਅਦ ਵਿੱਚ ਫਿਰ ਜਿਹੜੀ ਆਪਣੇ ਇਸਨੇ ਮੰਨਤ ਮੰਗੀ ਹੋਈ ਸੀ ਉਹ ਵੀ ਕਹਿੰਦੇ ਸੀ ਕਿ ਇਸਨੇ ਪੂਰੀ ਕਰਨੀ ਹੈ। ਕਿਸੇ ਸੁਨਿਆਰੇ ਨੂੰ ਪੈਸੇ ਦੇ ਕੇ ਫਿਰ ਸੋਨੇ ਦਾ ਛਤਰ ਬਣਾਇਆ। ਫਿਰ ਉਹ ਚਾਲੇ ਪਾਉਂਦਾ ਨੈਣਾ ਦੇਵੀ ਦੇ ਪਹਾੜਾਂ ਵੱਲ ਨੂੰ, ਮੰਦਰ ਵੱਲ ਨੂੰ। ਕਿਵੇਂ ਗਏ ਮੰਦਰ, ਉੱਥੋਂ ਫਿਰ ਕਿਵੇਂ ਇੱਕ ਡੇਰੇ ਤੇ ਜਾਂਦੇ ਨੇ। ਮਹੰਤ ਦਾ ਨਾਮ ਸੀ ਬਾਬਾ ਮੋਹਨਪੁਰੀ, ਉਸ ਦੇ ਨਾਲ ਬਹੁਤ ਨੇੜਤਾ ਸੀ ਜਿਊਣੇ ਮੌੜ ਦੀ। ਉੱਥੋਂ ਫਿਰ ਕਹਿੰਦਾ ਕਿ ਮੈਂ ਸਾਧ ਬਣਨਾ, ਥੋੜ੍ਹੇ ਟਾਈਮ ਵਾਸਤੇ ਮੈਨੂੰ ਸਾਧਾਂ ਵਾਲੇ ਵਸਤਰ ਚਾਹੀਦੇ ਨੇ। ਉੱਥੋਂ ਫਿਰ ਪਾਉਂਦਾ ਉਹ ਸਾਧਾਂ ਵਾਲੇ ਭੇਸ 'ਚ ਆਉਂਦਾ ਵਾ ਜਿਉਣਾ ਮੌੜ। ਘੋੜਿਆਂ ਤੇ ਨਹੀਂ ਫਿਰ ਜਾਂਦੇ ਇਹ, ਫਿਰ ਬੱਗੀ ਘੋੜੀ ਨੂੰ ਛੱਡ ਦਿੰਦੇ ਨੇ, ਉੱਥੋਂ ਪੈਦਲ ਨਿਕਲਦੇ ਨੇ। ਫਿਰ ਉਹ ਚੱਲ ਕੇ ਉੱਥੋਂ ਸਾਧਾਂ ਦੇ ਭੇਸ ਵਿੱਚ ਜਿਉਣਾ ਮੌੜ ਹੋਣੀ ਅਨੰਦਪੁਰ ਸਾਹਿਬ ਹੁੰਦੇ ਹੋਏ ਪਹੁੰਚਦੇ ਨੇ ਨੈਣਾ ਦੇਵੀ ਮੰਦਰ।
ਪੁਲਿਸ ਨੂੰ ਫਿਰ ਕਿਵੇਂ ਪਤਾ ਲੱਗਦਾ? ਇਹਨਾਂ ਚੋਂ ਹੀ ਇੱਕ ਮੁਖਬਰ ਬਣਦਾ ਹੈ, ਜਿਹੜਾ ਨਾਮ ਲਿਆ ਸੀ ਨਾ ਬਚਨਾ। ਹੁਣ ਉਹ ਪੁਰਾਣੇ ਲੋਕ ਇਹ ਕਹਿੰਦੇ ਨੇ ਕਿ ਬਚਨੇ ਨੇ ਮੁਖਬਰੀ ਕੀਤੀ ਹੈ ਪੁਲਿਸ ਕੋਲ ਵੀ। Jeona Morh ਛਤਰ ਚੜਾਉਣ ਚੱਲਿਆ ਹੈ ਅਤੇ ਪੁਲਿਸ ਨੂੰ ਉਸਨੇ ਕਿਹਾ ਕਿ ਜੇ ਤੁਸੀਂ ਫੜ ਸਕਦੇ ਹੋ ਤਾਂ ਉਸ ਨੂੰ ਫੜ ਲਵੋ। ਪੁਲਿਸ ਨੂੰ ਪਹਿਚਾਣ ਤਾਂ ਹੈ ਹੀ ਸੀ। ਕਹਿੰਦੇ ਫਿਰ ਪੁਲਿਸ ਵੀ ਭੇਸ ਬਦਲ ਕੇ ਸਾਧੂਆਂ ਦੇ ਭੇਸ ਤੇ ਕੁਝ ਸ਼ਰਧਾਲੂਆਂ ਦੇ ਭੇਸ ਵਿੱਚ ਪਹੁੰਚ ਜਾਂਦੇ ਨੇ ਨੈਣਾ ਦੇਵੀ ਦੇ ਮੰਦਿਰ ਤੇ, ਤੇ ਦੇਖਦੇ ਰਹਿੰਦੇ ਨੇ ਕਿ ਸੋਨੇ ਦਾ ਛਤਰ ਕੌਣ ਚੜਾਊਗਾ। ਜਿਵੇਂ ਹੀ ਜਿਉਣਾ ਮੌੜ ਸੋਨੇ ਦਾ ਛਤਰ ਚੜਾਉਂਦਾ ਹੈ ਤਾਂ ਘੇਰਾ ਪੈ ਜਾਂਦਾ ਹੈ ਉਸਨੂੰ। ਉੱਥੋਂ ਉਹ ਭੱਜਦਾ ਵਾ ਜਿਉਣਾ ਮੌੜ। ਭੱਜਦੇ ਭੱਜਦੇ ਫਿਰ ਉੱਥੇ ਉਹ ਖਤਮ ਹੋ ਜਾਂਦਾ ਹੈ, ਪਹਾੜ ਦਾ ਕਿਨਾਰਾ ਆ ਜਾਂਦਾ ਹੈ। ਉੱਥੋਂ ਜਿਉਣਾ ਮੌੜ ਨੇ ਛਾਲ ਮਾਰੀ ਸੀ, ਇਹ ਗੱਲ ਪੱਕੀ ਆ। ਹੁਣ ਕਈ ਜਿਵੇਂ ਫਿਲਮਾਂ ਵਿੱਚ ਆਮ ਇਹ ਦਿਖਾਇਆ ਜਾਂਦਾ ਹੈ ਕਿ ਉੱਥੇ ਹੀ ਪੁਲਿਸ ਵੱਲੋਂ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਜਿਉਣੇ ਮੌੜ ਨੂੰ ਅਤੇ ਉਹ ਮਰ ਜਾਂਦਾ ਹੈ। ਪਰ ਹੁਣ ਇੱਥੇ ਗੱਲ ਕਰਾਂਗੇ ਚਤਰੇ ਦੀ ਦੱਸੀ ਹੋਈ। ਚਤਰਾ ਜੋ ਕਿ ਜਿਉਣੇ ਮੌੜ ਦਾ ਸਾਥੀ ਸੀ ਅਤੇ ਉਹ ਮੌਕੇ ਤੇ ਵੀ ਮੌਜੂਦ ਸੀ। ਜਿਉਣੇ ਮੌੜ ਦਾ ਉਹ ਪੱਕਾ ਸਾਥੀ ਸੀ, ਉਸ ਦੇ ਪਿੰਡ ਦਾ ਹੀ ਸੀ। ਉਹਨੇ ਫਿਰ ਆਪਣੇ ਪਿੰਡ ਵਾਲਿਆਂ ਨੂੰ ਦੱਸੀ ਸੀ ਜਿਉਣੇ ਮੌੜ ਦੀ ਵਾਲੀ ਗੱਲ ਕਿ ਉਸਨੇ ਛਾਲ ਮਾਰੀ, ਉਸ ਦੀ ਲੱਤ ਤੇ ਸੱਟ ਵੱਜੀ ਸੀ, ਹੋਰ ਕੁਝ ਨਹੀਂ ਹੋਇਆ ਸੀ। ਅਤੇ ਕਹਿੰਦੇ ਨੇ ਕਿ ਫਿਰ ਚਤਰਾ ਵੀ ਉਸ ਦੇ ਕੋਲ ਚਲਾ ਗਿਆ। ਜਿਉਣਾ ਮੌੜ ਸੀ ਜਿਹੜਾ ਉਸ ਨੂੰ ਭੱਜ ਕੇ ਪਿਆ ਕਿ ਤੂੰ ਇੱਥੇ ਕੀ ਕਰਨ ਆ ਗਿਆ ਹੈ, ਮੈਂ ਤਾਂ ਹੁਣ ਫੜਿਆ ਹੀ ਜਾਣਾ ਹੈ, ਤੁਸੀਂ ਨਿਕਲ ਜਾਵੋ, ਮੇਰੇ ਕਰਕੇ ਤੁਸੀਂ ਮਾਰੇ ਜਾਓਗੇ, ਤੁਸੀਂ ਨਿਕਲੋ ਇੱਥੋਂ। ਫਿਰ ਚਤਰਾ ਉੱਥੋਂ ਨਿਕਲ ਜਾਂਦਾ ਹੈ ਅਤੇ ਜਿਉਣਾ ਜੋ ਕਿ ਸਾਧੂ ਦੇ ਭੇਸ ਵਿੱਚ ਸੀ, ਉਸ ਨੂੰ ਪੁਲਿਸ ਫੜ ਲੈਂਦੀ ਹੈ। ਤਾਂ ਇੱਥੇ ਫਿਰ ਚਤਰਾ ਕੀ ਕਰਦਾ ਹੈ ਕਿ ਰੌਲਾ ਪਾ ਦਿੰਦਾ ਹੈ ਕਿ ਤੁਸੀਂ ਇੱਕ ਸਾਧੂ ਨੂੰ ਕਿਵੇਂ ਫੜ ਲਿਆ, ਇਸ ਦਾ ਕੀ ਕਸੂਰ ਹੈ, ਤੁਸੀਂ ਸਾਧੂ ਨੂੰ ਤੰਗ ਕਰ ਰਹੇ ਹੋ। ਕਹਿੰਦਾ ਛਤਰ ਤਾਂ ਮੈਂ ਚੜਾਇਆ ਹੈ। ਕਹਿੰਦੇ ਤੁਹਾਡਾ ਦਿਮਾਗ ਖਰਾਬ ਆ, ਇੱਕ ਜਿਉਣਾ ਮੌੜ ਇੰਨਾ ਵੱਡਾ ਡਾਕੂ ਹੈ ਕਿ ਉਹ ਆਪ ਆਊਗਾ ਛਤਰ ਚੜਾਉਣ? ਉਸਦੇ ਇੰਨੇ ਸਾਥੀ ਨੇ, ਇੰਨੇ ਉਸਦੇ ਚੇਲੇ ਨੇ, ਉਹ ਕਿਸੇ ਨੂੰ ਵੀ ਭੇਜ ਸਕਦਾ ਹੈ। ਕਹਿੰਦਾ ਮੈਨੂੰ ਭੇਜਿਆ ਹੈ ਉਸਨੇ। ਫਿਰ ਆਪ ਦੇ ਉੱਤੇ ਲਿਆ ਕੇ ਇਹ ਕਹਿੰਦਾ ਕਿ ਮੈਂ ਚੜਾਇਆ ਹੈ ਛਤਰ। ਫਿਰ ਪੁਲਿਸ ਉਸ ਨੂੰ ਫੜ ਲੈਂਦੀ ਹੈ ਤੇ ਉੱਥੋਂ ਕਾਲੇ ਪਾਣੀ ਜਿਹੜਾ ਵਾ ਭੇਜ ਦਿੱਤਾ ਜਾਂਦਾ ਹੈ। ਅਤੇ ਜਿਉਣੇ ਮੌੜ ਦੇ ਨਾਲ ਕੀ ਹੋਇਆ ਸੀ ਇਹ ਬਾਅਦ ਵਿੱਚ ਚਤਰਾ ਦੱਸਦਾ ਹੈ। ਉਹ ਚਤਰੇ ਨੂੰ ਜਦੇ ਜਦੋਂ ਕਾਲੇ ਪਾਣੀ ਭੇਜ ਦਿੰਦੇ ਨੇ ਤਾਂ ਚਤਰੇ ਦੇ ਨਾਲ ਹੀ ਜਿਊਣੇ ਦਾ ਵੱਡਾ ਭਰਾ ਕਿਸ਼ਨਾ ਵੀ ਉੱਥੇ ਹੀ ਸੀ। ਹੁਣ ਇਹ ਕਹਿ ਦਿੰਦੇ ਨੇ ਕਿ ਕਿਸ਼ਨਾ ਮਰ ਗਿਆ ਸੀ ਪਹਿਲਾਂ, ਪਰ ਕਿਸ਼ਨਾ ਮਰਿਆ ਨਹੀਂ ਸੀ, ਉਹ ਜਿਉਣੇ ਮੌੜ ਤੋਂ ਬਾਅਦ ਵਿੱਚ ਮਰਿਆ ਸੀ। ਇਹ ਕਿਸ਼ਨਾ ਤੇ ਚਤਰਾ ਇਹਨਾਂ ਨੂੰ ਰਿਹਾ ਕਰ ਦਿੱਤਾ ਗਿਆ ਸੀ। ਫਿਰ ਇਹ ਮੋੜਾ ਪਿੰਡ ਆ ਗਏ ਸੀ। ਜਿਉਣੇ ਮੌੜ ਦੀ ਮੌਤ ਤੋਂ ਪੈਂਤੀ ਸਾਲ ਬਾਅਦ ਤੱਕ ਚਤਰਾ ਜਿਉਂਦਾ ਰਿਹਾ। ਉਸਨੇ ਆਪ ਸਾਰੇ ਜਿਉਣੇ ਮੌੜ ਦੇ ਕਿੱਸੇ ਲੋਕਾਂ ਨੂੰ ਦੱਸੇ ਤੇ ਜਿਹੜਾ ਜਿਉਣੇ ਮੌੜ ਦਾ ਵੱਡਾ ਭਰਾ ਸੀ ਕਿਸ਼ਨਾ, ਉਹ ਕਈ ਸਾਲ ਬਾਅਦ ਫਿਰ ਖੇਤੀ ਕਰਦਾ ਸੱਪ ਲੜ ਕੇ ਮਰਿਆ ਸੀ।
ਜਿਉਣੇ ਮੌੜ ਨਾਲ ਉੱਥੇ ਫਿਰ ਕੀ ਹੋਇਆ? ਹੁਣ ਉੱਥੋਂ ਫੜ ਕੇ ਲੈ ਗਏ ਜਿਉਣੇ ਮੌੜ ਨੂੰ ਸੰਗਰੂਰ ਦੀਆਂ ਕਚਹਿਰੀਆਂ 'ਚ। ਫਿਰ ਉੱਥੇ ਉਸ ਦਾ ਕੇਸ ਚੱਲਦਾ ਰਿਹਾ ਸੀ। ਉੱਥੇ ਉਸ ਨੂੰ ਸਜ਼ਾ ਸੁਣਾਈ ਸੀ, ਮੌਤ ਦੀ ਸਜ਼ਾ। ਭੇਜਿਆ ਸੀ ਉਸ ਨੂੰ ਫਿਰ ਹੰਸਾਰ ਜੇਲ੍ਹ 'ਚ। ਉੱਥੇ ਫਿਰ ਕਿੱਕਰ ਦੇ ਦਰਖਤ ਨਾਲ ਬੰਨ੍ਹ ਕੇ ਜਿਉਣੇ ਮੌੜ ਨੂੰ ਫਾਹਾ ਦੇ ਕੇ ਮਾਰਿਆ ਸੀ। ਇਹ ਸੀ ਜਿਉਣੇ ਮੌੜ ਦਾ ਇਤਿਹਾਸ। ਜਦੋਂ ਚਤਰਾ ਕਹਿੰਦਾ ਹੈ ਕਿ ਛਤਰ ਮੈਂ ਚੜ੍ਹਾਇਆ ਹੈ, ਤਾਂ ਉਸ ਨੂੰ ਵੀ ਫੜ ਕੇ ਕਾਲੇ ਪਾਣੀ ਭੇਜ ਦਿੰਦੇ ਹਨ, ਪਰ ਜਿਉਣੇ ਮੌੜ ਨੂੰ ਵੀ ਪੁਲਿਸ ਜਿਹੜੀ ਆ ਆਪਣੀ ਹਿਰਾਸਤ ਵਿੱਚ ਲੈ ਜਾਂਦੀ ਹੈ। ਉਸ ਤੇ ਫਿਰ ਕੇਸ ਚੱਲਦਾ ਹੈ, ਤਾਂ ਫਿਰ ਉਸ ਨੂੰ ਜਿਹੜੀ ਆ ਮੌਤ ਦੀ ਸਜ਼ਾ ਦਿੱਤੀ ਜਾਂਦੀ ਹੈ, ਫਾਂਸੀ ਲਗਾ ਕੇ ਦਰਖਤ ਦੇ ਨਾਲ। ਇਹ ਸੀ ਜਿਉਣੇ ਮੌੜ ਦਾ ਇਤਿਹਾਸ। ਜਿਉਣਾ ਮੌੜ ਅਜਿਹਾ ਕਿਰਦਾਰ ਸੀ ਕਿ ਉਹ ਹਮੇਸ਼ਾ ਧੀਆਂ ਭੈਣਾਂ ਦੀ ਰਾਖੀ ਕਰਨ ਵਾਲਾ, ਗਰੀਬ ਗੁਰਬੇ ਦੀ ਸਹਾਇਤਾ ਕਰਨ ਵਾਲਾ। ਜੇ ਕੋਈ ਉਸ ਨੂੰ ਅਜਿਹਾ ਗਰੀਬ ਮਿਲਦਾ ਕਿ ਆਪਣੀ ਜਿਹੜਾ ਆਪਣੀ ਧੀ ਦਾ ਵਿਆਹ ਕਰਨ ਦੇ ਸਮਰੱਥ ਨਹੀਂ ਸੀ, ਤਾਂ ਉਸ ਨੂੰ ਆਪਣੇ ਕੋਲੋਂ ਪੈਸਾ ਧੇਲਾ ਗਹਿਣਾ ਦੇ ਕੇ ਉਸ ਦੀ ਧੀ ਦਾ ਵਿਆਹ ਕਰਵਾਉਂਦਾ। ਜੇਕਰ ਕਿਸੇ ਦੀ ਧੀ ਨੂੰ ਉਸ ਦੇ ਸਹੁਰੇ ਤੰਗ ਕਰਦੇ, ਤਾਂ ਉਸ ਦੇ ਸਹੁਰਿਆਂ ਦੇ ਜਾ ਕੇ ਡਰਾ ਕੇ ਉਹਨਾਂ ਨੂੰ ਉਸ ਦੀ ਧੀ ਦਾ ਵਸੇਬਾ ਕਰਾਉਂਦਾ ਸੀ। ਅਮੀਰਾਂ ਤੋਂ ਲੁੱਟਦਾ ਅਤੇ ਗਰੀਬਾਂ ਵਿੱਚ ਵੰਡਦਾ ਸੀ। ਇਸ ਤਰ੍ਹਾਂ ਗਰੀਬਾਂ ਲਈ ਇੱਕ ਡਾਕੂ ਨਹੀਂ, ਮਸੀਹ ਸੀ, ਜਿਹੜਾ ਕਿ ਗਰੀਬਾਂ ਦੇ ਹਰ ਵੇਲੇ ਕੰਮ ਆਉਂਦਾ ਸੀ। ਤਾਂ ਹੀ ਜਿਹੜਾ ਵਾ ਉਹ ਲੋਕ ਨਾਇਕ ਬਣ ਕੇ ਲੋਕਾਂ ਦੇ ਦਿਲਾਂ ਉੱਤੇ ਰਾਜ ਕਰ ਸਕਿਆ ਹੈ। ਇਹ ਸੀ ਜਿਉਣੇ ਮੌੜ ਦਾ ਇਤਿਹਾਸ, ਜਿਸ ਦੀ ਬਹਾਦਰੀ ਦੀ ਗੱਲ ਜਿਹੜੀ ਆ ਉਹ ਪੰਜਾਬੀ ਮਾਨਸਿਕਤਾ ਵਿੱਚ ਹਮੇਸ਼ਾ ਅਮਰ ਰਹੇਗੀ ਕਿ ਕਿਸ ਤਰ੍ਹਾਂ ਪੁਲਿਸ ਦੇ ਸਾਏ ਹੇਠ ਉਸਨੇ ਛਤਰ ਚੜ੍ਹਾਇਆ, ਆਪਣੀ ਮੰਨਤ ਪੂਰੀ ਕੀਤੀ। ਇੱਥੇ ਇੱਕ ਗੱਲ ਹੋਰ ਹੈ ਕਿ ਕੋਈ ਵੀ ਨੌਜਵਾਨ ਆਪਣੀ ਮਰਜ਼ੀ ਨਾਲ ਡਾਕੂ ਨਹੀਂ ਬਣਦਾ ਵੀ, ਪਰਿਸਥਿਤੀਆਂ ਤੋਂ ਤੰਗ ਆਇਆ ਹੀ ਡਾਕੂ ਬਣਦਾ ਹੈ। ਇੱਥੇ ਵੀ ਜਿਉਣਾ ਆਪਣੇ ਭਰਾ ਦੇ ਨਾਲ ਹੋਏ ਅਨਿਆਂ ਦਾ ਬਦਲਾ ਲੈਣ ਖਾਤਰ ਹੀ ਡਾਕੂ ਬਣਿਆ ਸੀ, ਪਰ ਫਿਰ ਵੀ ਉਹ ਇੱਕ ਡਾਕੂ ਨਹੀਂ ਸੀ, ਲੋਕਾਂ ਦੇ ਦਿਲਾਂ ਉੱਤੇ ਰਾਜ ਕਰਨ ਵਾਲਾ ਮਹਾਨਾਇਕ ਸੀ। ਸੋ ਇਹ ਸੀ ਜਿਉਣੇ ਮੌੜ ਦੇ ਜੀਵਨ ਤੇ ਇੱਕ ਝਾਤ। ਜੇਕਰ ਫਿਰ ਵੀ ਇਸ ਵਿੱਚ ਕੋਈ ਊਣਤਾਈ ਰਹਿ ਗਈ ਹੋਵੇ ਤਾਂ ਉਸ ਲਈ ਮਾਫੀ ਚਾਹੁੰਦੇ ਹਾਂ। ਧੰਨਵਾਦ।